ਨਿਕਲ ਕੇ ਸਾਹਮਣੇ ਆ ਰਹੀ ਹੈ। ਪੁਲਿਸ ਨੇ ਇੱਕ ਆਰੋਪੀ ਦਾ ਐਨਕਾਊਂਟਰ ਕਰ ਦਿੱਤਾ ਹੈ। ਮੁਕਾਬਲਾ ਹੋਇਆ ਹੈ। ਲੱਕੀ ਓਬਰਾਏ ਕਤਲ ਮਾਮਲੇ ਦੇ ਵਿੱਚ ਜਿਹੜਾ ਫਰਾਰ ਮੁਲਜ਼ਮ ਸੀਗਾ, ਉਸ ਨੂੰ ਫੜਨ ਦੇ ਲਈ ਪੁਲਿਸ ਪਹੁੰਚੀ ਹੋਈ ਸੀਗੀ। ਮੁਕਾਬਲਾ ਹੋਇਆ, ਇੱਥੇ ਐਨਕਾਊਂਟਰ ਕਰ ਦਿੱਤਾ ਹੈ, ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਲੱਕੀ ਓਬਰਾਏ ਕਤਲ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਖਾਸਾ ਇਲਾਕਾ ਅੰਮ੍ਰਿਤਸਰ ਦਾ, ਉਸ ਇਲਾਕੇ ਦੇ ਵਿੱਚ ਆਰੋਪੀ ਲੁਕਿਆ ਹੋਇਆ ਸੀਗਾ। ਇੱਥੇ ਮੁਕਾਬਲਾ ਹੁੰਦਾ ਹੈ, ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਗ੍ਰਿਫਤਾਰ ਕੀਤਾ ਆਰੋਪੀ ਜਿਹੜਾ ਹੈ ਉਹ ਲੱਕੀ ਓਬਰਾਏ ਦਾ ਨੌਕਰ ਦੱਸਿਆ ਜਾ ਰਿਹਾ ਹੈ, ਜਿਸਨੇ ਪੂਰੀ ਰੈਕੀ ਕੀਤੀ ਸੀਗੀ। ਤਾਂ ਹੁਣ ਗ੍ਰਿਫਤਾਰ ਇਸ ਨੂੰ ਕਰ ਲਿਆ ਗਿਆ ਹੈ। ਤਾਂ ਮਿੱਠਾਪੁਰ ਦਾ ਇਹ ਵਾਸੀ ਹੈ, ਜਲੰਧਰ ਦੇ ਮਿੱਠਾਪੁਰ ਦਾ ਰਹਿਣ ਵਾਲਾ ਹੈ, ਸ਼ਮਿੰਦਰ ਸਿੰਘ ਇਸ ਦਾ ਨਾਂ ਹੈ। ਤਾਂ ਆਰੋਪੀ ਐਕਟਿਵਾ ਦੇ ਉੱਤੇ ਸਵਾਰ ਸੀਗਾ। ਤਾਂ ਇਸ ਦੇ ਉੱਤੇ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਅਪਰਾਧਿਕ ਜਿਹੜੇ ਮਾਮਲੇ ਨੇ ਉਹ ਦਰਜ ਨੇ। ਤਾਂ ਲੱਕੀ ਓਬਰਾਏ ਦਾ ਬੀਤੇ ਦਿਨਾਂ ਜਲੰਧਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀਗਾ। ਗੁਰੂ ਘਰ ਦੇ ਬਾਹਰ ਜਦੋਂ ਆਪਣੀ Thar ਦੇ ਕੋਲ ਪਹੁੰਚਿਆ ਸੀਗਾ ਤਾਂ ਉਸ ਸਮੇਂ ਹਮਲਾਵਰਾਂ ਨੇ ਉਸ ਦੇ ਉੱਤੇ ਗੋਲੀਆਂ ਦਾ ਮੀਂਹ ਵਰਾ ਦਿੱਤਾ ਸੀ, ਗੋਲੀਆਂ ਉਸ ਦੇ ਮਾਰੀਆਂ ਸੀਗੀਆਂ। ਤਾਂ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਇਲਾਕੇ ਦੇ ਵਿੱਚ ਪੁਲਿਸ ਨੇ ਐਨਕਾਊਂਟਰ ਕੀਤਾ ਹੈ, ਮੁਕਾਬਲਾ ਹੋਇਆ ਹੈ, ਸ਼ਮਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜ਼ਖਮੀ ਹੋ ਗਿਆ ਹੈ ਸ਼ਮਿੰਦਰ ਸਿੰਘ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਹਮਲਾਵਰ ਆਏ ਸੀਗੇ। ਜਦੋਂ ਲੱਕੀ ਓਬਰਾਏ ਗੁਰੂ ਘਰ ਤੋਂ ਮੱਥਾ ਟੇਕ ਕੇ ਨਿਕਲਿਆ ਸੀਗਾ ਤਾਂ ਉਸ ਨੂੰ ਘੇਰ ਕੇ ਇੱਥੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੀਗੀਆਂ। ਤਾਂ ਪੁਲਿਸ ਨੂੰ ਸੂਚਨਾ ਮਿਲੀ ਸੀਗੀ ਕਿ ਇਹ ਆਰੋਪੀ ਅੰਮ੍ਰਿਤਸਰ ਇਲਾਕੇ 'ਚ ਘੁੰਮ ਰਿਹਾ ਹੈ, ਜਿਸ ਤੋਂ ਬਾਅਦ ਗ੍ਰਿਫਤਾਰੀ ਤੋਂ ਇਹ ਬਚਣ ਦੇ ਲਈ ਇਸ ਇਲਾਕੇ ਦੇ ਵਿੱਚ ਪਹੁੰਚਿਆ ਸੀਗਾ, ਕਿਉਂਕਿ ਕਤਲकांਡ ਤੋਂ ਬਾਅਦ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਲੱਗੀ ਹੋਈ ਸੀਗੀ, ਕਿਉਂਕਿ ਪੁਲਿਸ ਦੇ ਉੱਤੇ ਵੀ ਕਈ ਸਵਾਲ ਖੜੇ ਹੋ ਗਏ ਸੀਗੇ, ਕਿਉਂਕਿ ਸ਼ਰੇਆਮ ਆਪ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਪੁਲਿਸ ਨੂੰ ਗੁਪਤ ਜਾਣਕਾਰੀ ਮਿਲੀ ਸੀਗੀ, ਜਿਸ ਦੇ ਆਧਾਰ ਦੇ ਉੱਤੇ ਆਰੋਪੀ ਜਿਹੜਾ ਸ਼ਮਿੰਦਰ ਸਿੰਘ ਹੈ ਗ੍ਰਿਫਤਾਰੀ ਤੋਂ ਬਚਣ ਦੇ ਲਈ ਅੰਮ੍ਰਿਤਸਰ ਦੇ ਖਾਸਾ ਇਲਾਕੇ ਦੇ ਵਿੱਚ ਲੁਕਿਆ ਹੋਇਆ ਹੈ। ਪੁਲਿਸ ਨੂੰ ਸੂਚਨਾ ਮਿਲੀ ਸੀਗੀ, ਜਿਸ ਤੋਂ ਬਾਅਦ ਅੰਮ੍ਰਿਤਸਰ ਰੂਰਲ ਪੁਲਿਸ ਨੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਨਾਕੇ ਲਗਾ ਕੇ ਚੈਕਿੰਗ ਸ਼ੁਰੂ ਕਰ ਦਿੱਤੀ। ਤਾਂ ਪੁਲਿਸ ਨੂੰ ਜਾਣਕਾਰੀ ਮਿਲੀ ਸੀਗੀ ਕਿ ਇਸ ਇਲਾਕੇ ਦੇ ਵਿੱਚ ਆਰੋਪੀ ਹੈ, ਜਿਸ ਤੋਂ ਬਾਅਦ ਪੁਲਿਸ ਪਾਰਟੀ ਦੇ ਵੱਲੋਂ ਇੱਥੇ ਇੱਕ ਆਰੋਪੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹ ਘਬਰਾ ਗਿਆ ਤੇ ਭੱਜਣ ਦੀ ਕੋਸ਼ਿਸ਼ ਉਸਨੇ ਕੀਤੀ। ਤਾਂ ਇਸੇ ਦੌਰਾਨ ਪੁਲਿਸ ਨੇ ਉਸਦੇ ਉੱਤੇ ਪੁਲਿਸ ਦੇ ਉੱਤੇ ਉਸਨੇ ਫਾਇਰਿੰਗ ਕਰ ਦਿੱਤੀ। ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਤਾਂ ਆਰੋਪੀ ਜਿਹੜਾ ਸੀਗਾ ਉਸਦੇ ਗੋਲੀ ਲੱਗ ਗਈ, ਤਾਂ ਜਿਸ ਨੂੰ ਹੁਣ ਕਾਬੂ ਕਰ ਲਿਆ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਆਪ ਆਗੂ ਲੱਕੀ ਓਬਰਾਏ ਕਤਲ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਇਹ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਪੁਲਿਸ ਪਾਰਟੀ ਦੇਖ ਸਕਦੇ ਹੋ ਪਹੁੰਚੀ ਹੋਈ ਹੈ। ਤਾਂ ਆਰੋਪੀ ਦੇ ਕੋਲੋਂ ਹਥਿਆਰ ਵੀ ਬਰਾਮਦ ਕੀਤਾ ਗਿਆ ਹੈ। ਤਾਂ ਮੋਟਰਸਾਈਕਲ, ਇਸੇ ਮੋਟਰਸਾਈਕਲ ਦੇ ਉੱਤੇ ਆਰੋਪੀ ਸਵਾਰ ਸੀਗਾ। ਤਾਂ ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਵੱਡਾ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੇ ਹੁਣ ਇਨਕਾਊਂਟਰ ਕਰ ਦਿੱਤਾ ਹੈ। ਮੁਕਾਬਲਾ ਹੋਇਆ ਹੈ, ਮੁਕਾਬਲੇ ਤੋਂ ਬਾਅਦ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਲੱਕੀ ਓਬਰਾਏ ਦਾ ਜਿਹੜਾ ਫਰਾਰ ਨੌਕਰ ਸੀਗਾ, ਉਸ ਨੂੰ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ। ਇਸੇ ਨੇ ਪੂਰੀ ਰੈਕੀ ਕੀਤੀ ਸੀਗੀ, ਤਾਂ ਇਸੇ ਨੇ ਹੀ ਸ਼ੂਟਰ ਜਿਹੜਾ ਸੀਗਾ ਉਹਨਾਂ ਨੂੰ ਉਹਨਾਂ ਦੇ ਨਾਲ ਮਿਲ ਕੇ ਲੱਕੀ ਓਬਰਾਏ ਦਾ ਸ਼ਰੇਆਮ ਕਤਲ ਕਰ ਦਿੱਤਾ ਸੀਗਾ। ਤਾਂ ਹੁਣ ਐਨਕਾਊਂਟਰ ਕਰ ਦਿੱਤਾ ਹੈ, ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸ਼ਮਿੰਦਰ ਸਿੰਘ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਅੱਜ ਹੀ ਲੱਕੀ ਦਾ ਅੰਤਿਮ ਸੰਸਕਾਰ ਵੀ ਕੀਤਾ ਗਿਆ। ਤਾਂ ਉਹਨਾਂ ਦੇ ਅੱਠ ਸਾਲ ਦੇ ਬੇਟੇ ਨੇ ਚਿਖਾ ਨੂੰ ਜਿਹੜੀ ਅਗਨੀ ਦਿੱਤੀ, ਤਾਂ ਪਤੀ ਦੇ ਅੰਤਿਮ ਦਰਸ਼ਨ ਕਰਦੇ ਹੋਏ ਪਤਨੀ ਜਿਹੜੀ ਸੀਗੀ ਵਿਲਕ ਵਿਲਕ ਕੇ ਰੋ ਰਹੀ ਸੀਗੀ। ਤਾਂ ਹਰ ਇੱਕ ਅੱਖ ਵੀ ਨਮ ਸੀਗੀ, ਕਈ ਲੋਕ ਅੱਖਾਂ ਦੇ ਵਿੱਚ ਉਹਨਾਂ ਦੇ ਅਥਰੂ ਸੀਗੇ। ਤਾਂ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ, ਜਿੱਥੇ ਪੁਲਿਸ ਨੇ ਹੁਣ ਐਨਕਾਊਂਟਰ ਕਰ ਦਿੱਤਾ ਹੈ। ਜਿਹੜਾ ਫਰਾਰ ਆਰੋਪੀ ਸੀਗਾ ਉਸ ਦਾ ਐਨਕਾਊਂਟਰ ਕੀਤਾ ਗਿਆ ਹੈ, ਮੁਕਾਬਲੇ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਉੱਚ ਅਧਿਕਾਰੀ ਵੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ। ਤਾਂ ਕੀ ਕੁਝ ਕਹਿਣਾ ਹੈ ਅਧਿਕਾਰੀਆਂ ਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੁਕਾਬਲਾ ਹੋਇਆ ਹੈ। ਮੁਕਾਬਲੇ ਤੋਂ ਬਾਅਦ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਲੱਕੀ ਓਬਰਾਏ ਕਤਲਕਾਂਡ ਦਾ ਮੁੱਖ ਆਰੋਪੀ ਹੈ, ਨੌਕਰ ਦੱਸਿਆ ਜਾ ਜਾ ਰਿਹਾ ਹੈ ਜਿਹੜਾ ਜਿਸਨੇ ਪੂਰੀ ਰੈਕੀ ਕੀਤੀ ਸੀਗੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅੱਜ ਲੱਕੀ ਓਬਰਾਏ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਪੂਰਾ ਪਰਿਵਾਰ ਭੁੱਬਾਂ ਮਾਰ-ਮਾਰ ਕੇ, ਧਾਹਾਂ ਮਾਰ-ਮਾਰ ਕੇ ਰੋ ਰਿਹਾ ਸੀਗਾ। ਤਾਂ ਬੀਤੇ ਦਿਨਾਂ ਲੱਕੀ ਓਬਰਾਏ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਆਇਆ ਸੀ, ਨਤਮਸਤਕ ਹੋਣ ਦੇ ਲਈ ਲੱਕੀ ਓਬਰਾਏ ਆਇਆ ਸੀਗਾ। ਜਿਵੇਂ ਹੀ ਉਹ ਗੁਰੂ ਘਰ ਪਹੁੰਚਦਾ ਹੈ ਤਾਂ ਉੱਥੇ Thar ਦੇ ਵਿੱਚ ਸਵਾਰ ਸੀਗਾ, ਤਾਂ ਜਿਵੇਂ ਹੀ ਆਪਣੀ Thar ਦੇ ਕੋਲ ਪਹੁੰਚਦਾ ਤਾਂ ਉੱਥੇ ਸ਼ੂਟਰ ਪਹਿਲਾਂ ਹੀ ਜਿਹੜੇ ਸੀਗੇ ਧਾਕ ਲਗਾ ਕੇ ਬੈਠੇ ਹੋਏ ਸੀਗੇ, ਤਾਂ ਗੋਲੀਆਂ ਚਲਾ ਦਿੰਦੇ ਨੇ ਲੱਕੀ ਓਬਰਾਏ ਦੇ ਉੱਤੇ। ਤਾਂ ਸ਼ਰੇਆਮ ਉਹਨਾਂ ਨੇ ਕਤਲ ਕਰ ਦਿੱਤਾ ਸੀਗਾ। ਪੁਲਿਸ ਦੇ ਉੱਤੇ ਕਈ ਸਵਾਲ ਵੀ ਉੱਠ ਖੜੇ ਹੋਏ ਸੀਗੇ। ਤਾਂ ਸੀਸੀਟੀਵੀ ਜਿਹੜੇ ਫੁਟੇਜ ਸੀਗੇ ਉਹ ਵੀ ਨਿਕਲ ਕੇ ਸਾਹਮਣੇ ਆਏ ਸੀਗੇ। ਤਾਂ ਉਸ ਦੇ ਵਿੱਚ ਇੱਕ ਗੱਡੀ ਤੇ ਜਿਹੜੀ ਐਕਟਿਵਾ ਸੀਗੀ ਉਹ ਦੇਖੀ ਜਾ ਰਹੀ ਸੀ। ਇਹੀ ਸ਼ੱਕ ਸੀਗਾ ਕਿ ਨੌਕਰ ਨੇ ਇਸ ਪੂਰੀ ਮਰਡਰ ਦੀ ਰੈਕੀ ਕੀਤੀ ਸੀਗੀ। ਤਾਂ ਜਿਸ ਤੋਂ ਬਾਅਦ ਹੁਣ ਜਿਹੜਾ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹੜਾ ਸ਼ਮਿੰਦਰ ਸਿੰਘ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੁਕਾਬਲੇ ਤੋਂ ਬਾਅਦ ਉਸ ਦੀ ਗ੍ਰਿਫਤਾਰੀ ਹੋਈ ਹੈ। ਤਾਂ ਵੱਡੀ ਖਬਰ ਨਿਕਲ ਕੇ ਹੁਣ ਸਾਹਮਣੇ ਆ ਰਹੀ ਹੈ, ਅੰਮ੍ਰਿਤਸਰ ਦਾ ਇਲਾਕਾ ਖਾਸਾ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਆਰੋਪੀ ਲੁਕਿਆ ਹੋਇਆ ਸੀਗਾ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀਗੀ ਕਿ ਇਸ ਇਲਾਕੇ ਦੇ ਵਿੱਚ ਆਰੋਪੀ ਲੁਕਿਆ ਹੋਇਆ ਹੈ, ਤਾਂ ਪੁਲਿਸ ਨੇ ਉੱਥੇ ਨਾਕਾਬੰਦੀ ਕਰ ਦਿੱਤੀ, ਤਾਂ ਉੱਥੇ ਚੈਕਿੰਗ ਕੀਤੀ ਜਾ ਰਹੀ ਸੀਗੀ। ਉਸੇ ਦੌਰਾਨ ਦੱਸਿਆ ਜਾ ਰਿਹਾ ਕਿ ਇੱਕ ਬਾਈਕ ਸਵਾਰ ਪਹੁੰਚਦਾ ਹੈ। ਜਦੋਂ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਘਬਰਾ ਗਿਆ, ਜਿਸ ਤੋਂ ਬਾਅਦ ਉਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਤਾਂ ਪੁਲਿਸ ਦੇ ਵੱਲੋਂ ਵੀ ਫਿਰ ਜਵਾਬੀ ਕਾਰਵਾਈ ਕੀਤੀ ਗਈ। ਜਵਾਬੀ ਕਾਰਵਾਈ ਤੋਂ ਬਾਅਦ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੁੱਖ ਆਰੋਪੀ ਸ਼ਮਿੰਦਰ ਸਿੰਘ ਨੂੰ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਇਸ ਕਾਰਵਾਈ ਦੇ ਵਿੱਚ ਆਰੋਪੀ ਨੇ ਪੁਲਿਸ ਤੇ ਗੋਲੀ ਵੀ ਚਲਾਈ, ਤਾਂ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ। ਤਾਂ ਗੋਲੀਬਾਰੀ ਦੇ ਵਿੱਚ ਸ਼ਮਿੰਦਰ ਸਿੰਘ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਨੇ ਦੱਸਿਆ ਕਿ ਸ਼ਮਿੰਦਰ ਸਿੰਘ ਜਲੰਧਰ ਦੇ ਮਿੱਠਾਪੁਰ ਦਾ ਨਿਵਾਸੀ ਹੈ, ਤਾਂ ਪਹਿਲਾਂ ਵੀ ਕਈ ਅਪਰਾਧਾਂ ਦੇ ਵਿੱਚ ਸ਼ਾਮਲ ਰਹਿ ਚੁੱਕਿਆ ਹੈ। ਤਾਂ ਉਸਦੇ ਕੋਲੋਂ ਹਥਿਆਰ ਵੀ ਬਰਾਮਦ ਕੀਤਾ ਗਿਆ ਹੈ। ਤਾਂ ਲੱਕੀ ਓਬਰਾਏ ਨੂੰ ਛੇ ਫਰਵਰੀ ਦੀ ਸਵੇਰੇ ਜਲੰਧਰ ਦੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਿੰਘ ਸਭਾ ਦੀ ਪਾਰਕਿੰਗ ਦੇ ਵਿੱਚ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਤਾਂ ਹਮਲਾਵਰ ਚਿੱਟੀ ਐਕਟਿਵਾ ਦੇ ਉੱਤੇ ਆਏ ਆਏ ਸੀਗੇ। ਤਾਂ ਘਟਨਾ ਤੋਂ ਤੁਰੰਤ ਬਾਅਦ ਪੁਲਿਸ ਨੇ ਆਰੋਪੀ ਦੀ ਪਹਿਚਾਣ ਕਰ ਲਈ ਸੀਗੀ। ਨਾਕੇਬੰਦੀ ਕੀਤੀ ਗਈ, ਪਹਿਚਾਣ ਦੇ ਲਈ ਜਿਹੜਾ ਸੀਗਾ ਨਾਕੇ ਲਗਾਏ ਗਏ। ਫੜਨ ਦੀ ਰਣਨੀਤੀ ਜਿਹੜੀ ਪੁਲਿਸ ਦੇ ਵੱਲੋਂ ਬਣਾਈ ਜਾ ਰਹੀ ਸੀਗੀ, ਕਿਉਂਕਿ ਪੁਲਿਸ ਦੇ ਉੱਤੇ ਵੀ ਕਈ ਸਵਾਲ ਉੱਠ ਖੜੇ ਹੋਏ ਸੀਗੇ, ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਸਵਾਲ ਉੱਠ ਖੜੇ ਹੋਏ ਸੀਗੇ। ਤਾਂ ਹੁਣ ਜਿਹੜਾ ਮੁਕਾਬਲੇ ਤੋਂ ਬਾਅਦ ਜਿਹੜਾ ਆਰੋਪੀ ਹੈ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਤਾਂ ਇਹੀ ਜਿਹੜਾ ਨੌਕਰ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤਰ੍ਹਾਂ ਤੁਹਾਨੂੰ ਪਤਾ ਕਿ ਕੱਲ ਜਿਹੜਾ ਜਲੰਧਰ ਦੇ ਵਿੱਚ ਲੱਕੀ ਓਬਰਾਏ ਦਾ ਜਿਹੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ, ਜਿਹੜਾ ਮਰਡਰ ਹੋਇਆ ਸੀਗਾ, ਜਿਸ ਨੂੰ ਦੋ ਦੋਸ਼ੀਆਂ ਨੇ ਅੰਜਾਮ ਦਿੱਤਾ ਸੀਗਾ। ਸਾਨੂੰ ਖਬਰ ਮਿਲਦੀ ਹੈਗੀ ਹੈ ਕਿ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਦੀ ਮੂਵਮੈਂਟ ਘਰਿੰਡਾ ਥਾਣੇ ਦੇ ਖਾਸਾ ਏਰੀਆ ਦੇ ਵਿੱਚ ਆ ਰਹੀ ਹੈਗੀ ਹੈ। ਜਿਸੇ ਤਰ੍ਹਾਂ ਇਹ ਹਿਊਮਨ ਇੰਟ ਜਿਹੜੇ ਕਿਉਂਕਿ ਪੁਖਤਾ ਸੋਰਸਾਂ ਤੋਂ ਸੀ, ਸ਼੍ਰੀ ਸੁਹੇਲ ਮੀਰ ਐਸਐਸਪੀ ਅੰਮ੍ਰਿਤਸਰ ਰੂਰਲ ਦੇ ਕੰਨਾਂ 'ਚ ਪੈਂਦੀ ਹੈ, ਉਹ ਇੱਕਦਮ ਉਹ ਹਰਕਤ ਦੇ ਵਿੱਚ ਆਉਂਦੇ ਨੇ। ਬਿਨਾਂ ਕਿਸੇ ਸਮਾਂ ਗਵਾਏ ਉਹ ਐਸਪੀਡੀ ਦਿੱਤਿਆ ਵਾਰੀਅਰ, ਡੀਐਸਪੀ ਅਟਾਰੀ ਯਾਦਵਿੰਦਰ ਅਤੇ ਐਸਐਚਓ ਘਰਿੰਡਾ ਅਮਨਦੀਪ ਦੀ ਨੇਤਰਤਵ ਦੇ ਵਿੱਚ ਟੀਮਾਂ ਬਣਾਉਂਦੇ ਨੇ। ਖਾਸਾ ਏਰੀਆ ਦੇ ਵਿੱਚ, ਘਰਿੰਡਾ ਦੇ ਏਰੀਆ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਤੇ ਅੰਬੁਸ਼ ਲਾਏ ਜਾਂਦੇ ਨੇ।
ਇੱਕ ਸ਼ੱਕੀ ਬੰਦੇ ਨੂੰ ਜਦੋਂ ਮੋਟਰਸਾਈਕਲ ਸਵਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤੇ ਉਹ ਪੁਲਿਸ ਦੀ ਪਾਰਟੀ ਨੂੰ ਅੱਗੇ ਇੱਕਦਮ ਦੇਖ ਕੇ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਮੋਟਰਸਾਈਕਲ ਉਹਦਾ ਫਿਸਲਦਾ ਹੈ ਤੇ ਉਹ ਭੱਜਣ ਦੀ ਕੋਸ਼ਿਸ਼ ਦੇ ਵਿੱਚ ਪੁਲਿਸ ਉੱਤੇ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਕਰਦਾ ਹੈ। ਜਵਾਬੀ ਫਾਇਰਿੰਗ ਦੇ ਵਿੱਚ ਉਸ ਨੂੰ ਉਸ ਦੇ ਇੰਜਰੀ ਹੁੰਦੀ ਹੈ ਤੇ ਉਸ ਨੂੰ ਓਵਰਪਾਵਰ ਕਰ ਲਿੱਤਾ ਜਾਂਦਾ, ਜਿਸ ਦੀ ਸ਼ਨਾਖਤ ਸ਼ਮਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਮਾਡਲ ਟਾਊਨ ਦੇ ਨੇੜੇ ਜਲੰਧਰ ਦੇ ਮਿੱਠਾਪੁਰ ਥਾਣੇ ਦੇ ਪਿੰਡ ਦੇ ਰਹਿਣ ਵਾਲਾ ਹੈਗਾ। ਮੌਕੇ ਤੋਂ ਇੱਕ ਤੀਹ bore Beretta pistol made in Italy ਬਰਾਮਦ ਹੋਈ ਹੈ ਤੇ ਦੋ ਖੋਲ ਨੇ। ਮੈਗਜ਼ੀਨ ਦੇ ਵਿੱਚ ਕਿੰਨੀਆਂ ਗੋਲੀਆਂ, ਉਹ ਐਫਐਸਐਲ ਟੀਮ ਸਾਨੂੰ ਦੱਸੇਗੀ। ਤੇ ਇੱਕ ਮੋਟਰਸਾਈਕਲ ਤੁਹਾਡੇ ਸਾਹਮਣੇ ਹੀ ਪਿਆ ਹੈਗਾ, ਉਸ ਨੂੰ ਉਪਚਾਰ ਲਈ ਨੇੜਲੇ ਹਸਪਤਾਲ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਜਿਸ ਤਰ੍ਹਾਂ ਉਹ ਪੁੱਛਗਿੱਛ ਦੇ ਕਾਬਿਲ ਹੋਏਗਾ, ਜੋ ਵੀ ਪੁੱਛਗਿੱਛ ਗੱਲ ਆਏਗੀ, ਉਸ ਨਾਲ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ।
ਸਰ, ਕਿੰਨਾ ਕੁ ਰਾਉਂਡ ਉਹਦੇ ਵੱਲੋਂ ਫਾਇਰ ਕੀਤਾ ਗਿਆ?
ਹਾਲੇ ਤਾਂ ਉਹਦੇ ਦੋ ਖੋਲ, ਜਿਸ ਤਰ੍ਹਾਂ ਮੈਂ ਦੱਸਿਆ, ਕਿਉਂਕਿ ਹਨੇਰਾ ਹੈਗਾ, ਐਫਐਸਐਲ ਟੀਮ ਲੱਗੀ ਵੀ ਹੈ, ਫਿਲਹਾਲ ਉੱਥੇ ਮੌਕੇ ਤੇ ਦੋ ਖੋਲ ਨਜ਼ਰ ਆ ਰਹੇ।
ਸਰ, ਦੁਸ਼ਮਣੀ ਕੀ ਸੀ ਜਿਸ ਕਰਕੇ ਇੰਨਾ ਬਰੂਟਲੀ ਮਾਰਿਆ ਗਿਆ?
ਦੇਖੋ, ਇਸ ਤਰ੍ਹਾਂ ਹੈਗਾ ਕਿ ਸਾਨੂੰ ਅਸੀਂ ਜਿਵੇਂ ਮੈਂ ਦੱਸਿਆ ਕਿ ਅਸੀਂ ਇੱਕ ਪਰਿਵਾਰ ਹੈਗੇ ਹਾਂ ਪੰਜਾਬ ਪੁਲਿਸ, ਸਾਨੂੰ ਜਲੰਧਰ ਪੁਲਿਸ ਤੋਂ ਇਹ ਸਾਰੇ ਪਾਸੇ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ ਕਿ ਇਸ ਤਰ੍ਹਾਂ ਦਾ ਇੱਕ ਕਿਲਿੰਗ ਹੋ ਗਈ ਹੈਗੀ ਹੈ। ਇਹਨਾਂ ਦਾ ਜੋ ਹਲੇ ਮੁੱਢਲੀ ਪੁੱਛਗਿੱਛ ਪਤਾ ਲੱਗੀ ਹੈ ਕਿ ਇਹ ਇੱਕ ਦੂਜੇ ਨੂੰ ਦਸ ਬਾਰਾਂ ਸਾਲ ਤੋਂ ਜਾਣਦੇ ਸੀ ਅਸ਼ਮਿੰਦਰ, ਜਿਹੜਾ ਇੱਕ ਜਿਹੜਾ ਅਸੀਂ ਦੋਸ਼ੀ ਫੜਿਆ ਇਸ ਨੂੰ, ਲੱਕੀ ਓਬਰਾਏ ਨੂੰ। ਜਿਹੜੇ ਇਹਨਾਂ ਦਾ ਕੋਈ ਜਿਹੜਾ ਮਸਲਾ ਹੈਗਾ ਕੁਝ ਇਲੈਕਸ਼ਨਾਂ ਨੂੰ ਲੈ ਕੇ ਜਾਂ ਕੋਈ ਹੋਰ ਕੋਈ ਨਿੱਜੀ ਮਸਲੇ ਨੇ, ਇਹਨਾਂ ਨੇ ਜਿਹੜੇ ਬਾਹਰ ਬੈਠੇ ਬਦਮਾਸ਼ ਹੈਗੇ ਨੇ, ਜਿਹੜੇ ਇਹਨਾਂ ਦੇ ਆਕਾ ਨੇ, ਉਹਨਾਂ ਦੇ ਇਸ਼ਾਰਿਆਂ ਤੇ ਇਸਨੇ ਇਹਨਾਂ ਨੇ ਦੋਨਾਂ ਜਾਣਿਆਂ ਨੇ ਰਲ ਕੇ ਘਿਨਾਉਣਾ ਅਪਰਾਧ ਕੀਤਾ ਹੈਗਾ, ਜਿਹਦੇ ਵਿੱਚੋਂ ਅਸੀਂ ਇੱਕ ਸ਼ਮਿੰਦਰ ਸਿੰਘ ਨੂੰ ਅੱਜ ਗ੍ਰਿਫਤਾਰ ਕੀਤਾ ਹੈਗਾ ਤੇ ਦੂਜੇ ਦੀਆਂ ਜਿਹੜੇ ਜਿਹੜਾ ਦੂਜਾ ਸਾਥੀ ਹੈ, ਉਸ ਦੇ ਵੀ ਸਾਡੇ ਕੋਲ ਵਾਈਟਲ ਕਲੂਜ਼ ਨੇ, ਛੇਤੀ ਅਸੀਂ ਉਹਨੂੰ ਗ੍ਰਿਫਤਾਰ ਕਰ।
ਸਰ, ਕਹਿੰਦੇ ਕੋਈ ਕਾਲਜ ਦੀ ਪ੍ਰਧਾਨਗੀ ਕੋਈ ਧਮਕੀ ਧਮਕੀ ਦਿੱਤੀ ਸੀ।
ਦੇਖੋ, ਇਹਦੀ ਡਿਟੇਲ ਤਾਂ ਜਲੰਧਰ ਪੁਲਿਸ ਹੀ ਦੱਸ ਪਾਏਗੀ, ਬਟ ਇਹਨਾਂ ਦੇ ਕਈ ਮਸਲੇ ਹੈਗੇ ਨੇ ਜੋ ਸਾਨੂੰ ਹਲੇ ਪਤਾ ਲੱਗਿਆ। ਹਲੇ ਤਾਂ ਇਹਦੇ ਇਹਦੇ ਤੇ ਇੰਜਰੀ ਹੋਈ ਹੈ, ਗਨ ਸ਼ਾਟ ਇੰਜਰੀ ਹੋਈ ਹੈ ਜਿਹੜੀ ਪੁਲਿਸ ਨੇ ਚਲਾਈ ਹੈਗੀ ਹੈ, ਤਾਂ ਉਹਦੇ ਵਿੱਚੋਂ ਜਦੋਂ ਇਹ ਪੁੱਛ ਗਿੱਛ ਦੇ ਕਾਬਿਲ ਹੋਏਗਾ, ਅਸੀਂ ਡਿਟੇਲ ਪੁੱਛਗਿੱਛ ਕਰਕੇ ਆਪ ਜੀ ਦੇ ਸਾਹਮਣੇ ਦੱਸ।
ਸਰ, ਸਾਜ਼ਿਸ਼ ਕਿਵੇਂ ਰਚੀ ਗਈ ਸੀ? ਕਿ ਤਾਂ ਫੋਰਨ ਕੋਈ ਐਂਗਲ?
ਹਾਲੇ ਤਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਹਾਲੇ ਤਾਂ ਅਸੀਂ ਇਸ ਨੂੰ ਓਵਰਪਾਵਰ ਕੀਤਾ, ਇਸ ਨੂੰ ਉਪਚਾਰ ਲਈ ਹਸਪੀਟਲ ਦੇ ਵਿੱਚ ਭੇਜਿਆ ਹੈਗਾ। ਜਦੋਂ ਹੀ ਇਹ ਪੁੱਛਗਿੱਛ ਦੇ ਕਾਬਿਲ ਹੋਏਗਾ, ਸਾਰੀ ਡਿਟੇਲ ਪੁੱਛਗਿੱਛ ਕਰਕੇ ਅਸੀਂ ਆਪ ਜੀ ਦੇ ਸਾਹਮਣੇ ਰੱਖ ਦਿੱਤੀ।
ਡੀਜੀਪੀ ਸਾਹਿਬ ਵੱਲੋਂ ਵੀ ਕਿਹਾ ਗਿਆ ਸੀ ਕਿ ਇਹਦੇ ਤੇ ਕੜਾ ਐਕਸ਼ਨ ਲਿੱਤਾ ਜਾਏਗਾ, ਕੀ ਇੱਕ ਜਵਾਬ ਦਿੱਤਾ ਗਿਆ ਜੀ?
ਤੁਹਾਡੇ ਸਾਹਮਣੇ ਹੀ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਗ੍ਰਿਫਤਾਰ ਕਰ ਲਿੱਤਾ, ਉਹਦੇ ਗਨ ਸ਼ਾਟ ਇੰਜਰੀ ਹੋਈ ਹੈ, ਉਸ ਨੂੰ ਕਾਨੂੰਨ ਦੇ ਜਿਹੜੀ ਹੈਗੀ ਹੈ ਹਸਬ ਜਾਬਤਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਨੂੰ ਕਾਨੂੰਨ ਦੇ ਅੱਗੇ ਪੇਸ਼ ਕੀਤਾ ਜਾਵੇਗਾ। ਇਹ ਮਾਨਯੋਗ ਅਦਾਲਤਾਂ ਦਾ ਕੰਮ ਹੈ। ਬਾਕੀ ਜਿਹੜਾ ਅਸੀਂ ਚੰਗਾ ਅੱਛਾ ਜਿਹੜਾ ਐਵੀਡੈਂਸ ਚੱਕ ਕੇ ਜੋ ਵੀ ਪੁਖਤਾ ਕੇਸ ਬਣਾਵਾਂਗੇ, ਤਾਂ ਜੋ ਇਸ ਨਾਲ ਇਹਨਾਂ ਨੂੰ ਅੱਛਾ ਕੇਸ ਬਣਾ ਕੇ ਇਹਨਾਂ ਦਾ ਅਦਾਲਤਾਂ ਵਿੱਚ ਦੇ।
ਫੋਰਨ ਐਂਗਲ ਸੀਗਾ, ਕੋਈ ਵਿਦੇਸ਼ ਤੋਂ ਕੋਈ ਫੋਨ ਆਇਆ
ਹਾਲੇ ਪਤਾ ਲੱਗਿਆ ਜੀ, ਹਾਲੇ ਤਾਂ ਲੱਗ ਰਿਹਾ ਹੈ। ਹਾਲੇ ਜਦੋਂ ਇਹ ਕੋਈ ਜਦੋਂ ਮਤਲਬ ਇਹ ਪੁੱਛਗਿੱਛ ਦੇ ਕਾਬਿਲ ਹੋਏਗਾ, ਫਿਰ ਤੁਹਾਨੂੰ ਦੱਸਾਂਗੇ ਡਿਟੇਲ ਬਾਰੇ।
ਕਿ? ਤੇ ਦੂਜੇ ਸਾਥ ਸਾਥੀ ਦੀ ਕੀ ਅਪਡੇਟ ਹੈ ਜੀ? ਉਹ ਉਹਦਾ ਕੀ ਰੋਲ ਸੀ?
ਨਹੀਂ, ਉਸ ਬਾਰੇ ਨਹੀਂ ਮੈਂ ਦੱਸ ਪਾਵਾਂਗਾ ਕਿਉਂਕਿ ਉਹ ਹਲੇ ਸਾਡੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਵਾਈਟਲ ਕਲੂਜ਼ ਉਹਦੇ ਵਿੱਚ will not be discussed in public domain.
ਕਿੰਨੀ ਵੱਡੀ ਕਾਮਯਾਬ ਸਮਝਦੇ ਹੋ, ਕਿਉਂਕਿ ਕਾਫੀ ਇੱਕ ਚਰਚਾ ਦਾ ਵਿਸ਼ਾ ਬਣਿਆ ਸੀ ਔਰ ਕਾਫੀ ਜ਼ਿਆਦਾ ਜਿਹੜੇ ਪੁਲਿਸ ਦੀ ਕਾਮਯਾਬੀ ਹੈ।
ਜੋ ਕਾਮਯਾਬੀ ਦੇਖੋ, ਕਾਮਯਾਬੀ ਇਹ ਹੈਗੀ ਕਿ ਮੈਂ ਇੱਥੇ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਤੇ ਉਹਨਾਂ ਦੀ ਸਾਰੀ ਟੀਮ ਨੂੰ ਇੱਥੇ ਵਧਾਈ ਦਿੰਦਾ, ਸ਼ਲਾਘਾ ਕਰਦਾ ਉਹਨਾਂ ਨੇ ਕਰਦਾ ਕਿ ਉਹਨਾਂ ਨੇ ਬਿਨਾਂ ਕਿਸੇ ਸਮਾਂ ਗਵਾਏ ਤੁਰੰਤ ਹਰਕਤ ਵਿੱਚ ਆ ਕੇ ਇੱਕ ਐਡਾ ਘਿਨਾਉਣਾ ਅਪਰਾਧ ਦੇ ਜਿਹੜੇ ਇੱਕ ਅਪਰਾਧੀ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕੀਤਾ। ਇਹ ਵਧਾਈ ਦੇ ਪਾਤਰ ਨੇ, ਸ਼ਲਾਘਾਯੋਗ ਕੰਮ।
ਆਉਣ ਵਾਲੇ ਸਮੇਂ 'ਚ ਹੋਰ ਖੁਲਾਸੇ ਹੋਣ ਦੀ ਉਮੀਦ ਸਰ, ਕਿਉਂਕਿ ਕਿਉਂਕਿ ਬੜਾ ਵੱਡਾ।
ਬਿਲਕੁਲ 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 ਬਿਲਕੁਲ, ਜਦੋਂ ਹੀ ਉਹ ਪੁੱਛਗਿੱਛ ਦੇ ਕਾਬਿਲ ਹੋਏਗਾ, ਸਾਡੇ ਕੋਲ ਹੋਰ ਵੀ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਹੈਗੀ ਹੈ, ਅਸੀਂ ਛੇਤੀ ਦੂਜੇ ਜਿਹੜਾ ਜਿਹੜਾ ਦੋਸ਼ੀ ਹੈ ਉਸ ਨੂੰ ਵੀ ਗ੍ਰਿਫਤਾਰ ਕਰਾਂਗੇ। ਤੁਹਾਨੂੰ ਪਤਾ ਕਿ ਕੱਲ।